ਗਣਤੰਤਰ ਦਿਵਸ ਤੋਂ ਪਹਿਲਾਂ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼, ਬੰਬ ਨਾਲ ਦਹਿਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਪੰਜਾਬ ਦੇ ਸਰਹਿੰਦ ਰੇਲਵੇ ਸਟੇਸ਼ਨ ਦੇ ਉੱਪਰ ਆਰਡੀਐਕਸ ਦੇ ਨਾਲ ਰੇਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬੇਰ ਰਾਤ ਇੱਕ ਵੱਡਾ ਧਮਾਕਾ ਹੁੰਦਾ ਹੈ ਤੇ ਧਮਾਕੇ ਦੇ ਵਿਚਕਾਰ ਇਹ ਵੱਡੇ ਖੁਲਾਸੇ ਹੁੰਦੇ ਨੇ। ਹਾਲਾਂਕਿ ਜਾਂਚ ਹੋ ਰਹੀ ਹੈ ਕਿ ਆਖਿਰਕਾਰ ਇਹ ਸਭ ਕੁਝ ਕਿਵੇਂ ਹੋਇਆ, ਕਿਉਂਕਿ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਰਹਿੰਦ ਰੇਲਵੇ ਸਟੇਸ਼ਨ ਦੇ ਕੋਲ ਆਰਡੀਐਕਸ ਦੱਸਿਆ ਜਾ ਰਿਹਾ ਕਿ ਆਰਡੀਐਕਸ ਦੇ ਨਾਲ ਰੇਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਦੋ ਦਿਨ ਬਾਅਦ ਜਿਹੜਾ ਹੈ ਉਹ ਗਣਤੰਤਰ ਦਿਵਸ ਹੈ, ਛੱਬੀ ਜਨਵਰੀ ਗਣਤੰਤਰ ਦਿਵਸ ਦੇ ਕਰਕੇ ਪੂਰੇ ਦੇਸ਼ ਭਰ ਦੇ ਵਿੱਚ ਇਹ ਜਿਹੜਾ ਤਿਉਹਾਰ ਹੈ ਬੜੇ ਹਰਸ਼ੋਲਾਸ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸੁਰੱਖਿਆ ਉੱਥੇ ਹੋਰ ਜ਼ਿਆਦਾ ਕੜੀ ਹੋ ਜਾਂਦੀ ਹੈ। ਲੇਕਿਨ ਇਹਨਾਂ ਸੁਰੱਖਿਆ ਦੇ ਵਿਚਕਾਰ ਇਹੋ ਜਿਹੀ ਖਬਰ ਦਾ ਆਉਣਾ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਡਰ ਭੈ ਦਾ ਮਾਹੌਲ ਪੈਦਾ ਕਰਦਾ ਹੋ ਸਕਦਾ ਹੈ। ਲੋਕਾਂ ਦੇ ਦਿਲਾਂ 'ਚ ਡਰ ਭੈ ਦਾ ਮਾਹੌਲ ਵੀ ਬਣਿਆ ਜਾ ਸਕਦਾ ਹੈ, ਕਿਉਂਕਿ ਇੱਕ ਇਹੋ ਜਿਹੀ ਵੱਡੀ ਖਬਰ ਆ ਜਾਣੀ, ਕਿਉਂਕਿ ਆਰਡੀਐਕਸ ਦੇ ਨਾਲ ਮਾਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ, ਜੋ ਹੁਣ ਤੱਕ ਖਬਰ ਸਾਹਮਣੇ ਆਈ ਹੈ ਕਿ ਦੇਰ ਰਾਤ ਇਹ ਵੱਡਾ ਧਮਾਕਾ ਹੁੰਦਾ ਹੈ, ਮਾਲ ਗੱਡੀ ਜਿਹੜੀ ਹੈ ਉਸ ਦਾ ਇੰਜਨ ਹੈ ਉਹ ਨੁਕਸਾਨਿਆ ਗਿਆ ਤੇ ਉਸ ਦੇ ਨਾਲ ਨਾਲ ਹੀ ਜੋ ਡਰਾਈਵਰ ਉਸ ਮਾਲ ਗੱਡੀ ਨੂੰ ਚਲਾ ਰਿਹਾ ਸੀਗਾ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਜਿਹੜੀ ਪਟਰੀ ਹੈ ਜਿਸ ਦੇ ਉੱਪਰ ਇਹ ਧਮਾਕਾ ਹੁੰਦਾ ਹੈ, ਉਹ ਪਟਰੀ ਜਿਹੜੀ ਉਹ ਵੀ ਨੁਕਸਾਨੀ ਗਈ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਕਿਉਂਕਿ ਦੋ ਦਿਨ ਬਾਅਦ ਗਣਤੰਤਰ ਦਿਵਸ ਹੈ। ਇਸ ਤੋਂ ਪਹਿਲਾਂ ਵੀ ਸਕੂਲਸ ਨੂੰ, ਕਾਲਜਸ ਨੂੰ, ਕੋਰਟ ਕੰਪਲੈਕਸ ਨੂੰ ਲਗਾਤਾਰ ਇਹੋ ਜਿਹੀਆਂ ਈਮੇਲਸ ਵੀ ਆ ਰਹੀਆਂ ਸੀਗੀਆਂ, ਲੇਕਿਨ ਈਮੇਲਸ ਕਿਹਨਾਂ ਨੇ ਕੀਤੀਆਂ, ਕਿੱਥੋਂ ਆਈਆਂ, ਇਸ ਦਾ ਵੀ ਹਾਲੇ ਕੋਈ ਵੀ ਪਰਦਾਫਾਸ਼ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ। ਜਾਂਚ ਟੀਮਾਂ ਪਹੁੰਚਦੀਆਂ ਨੇ ਸਕੂਲ ਕਾਲਜਸ ਦੇ ਵਿੱਚ, ਜਿਨ੍ਹਾਂ ਸਕੂਲ ਕਾਲਜਸ ਨੂੰ ਇਹੋ ਜਿਹੀਆਂ ਈਮੇਲਸ ਆਉਂਦੀਆਂ ਨੇ, ਲੇਕਿਨ ਉਸ ਤੋਂ ਬਾਅਦ ਵੀ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ ਕਿ ਇਹ ਈਮੇਲਸ ਕੌਣ ਕਰ ਰਿਹਾ, ਕਿਹਨਾਂ ਵੱਲੋਂ ਈਮੇਲਸ ਕੀਤੀਆਂ ਗਈਆਂ, ਕੌਣ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਦੋ ਦਿਨ ਬਾਅਦ ਗਣਤੰਤਰ ਦਿਵਸ ਹੈ ਤੇ ਉਸ ਤੋਂ ਬਾਅਦ ਸੁਰੱਖਿਆ ਜਿਹੜੀ ਕੜੀ ਹੋ ਜਾਂਦੀ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ, ਹਰ ਇੱਕ ਸੂਬੇ ਦੇ ਵਿੱਚ ਜਿਹੜੀ ਸੁਰੱਖਿਆ ਬਹੁਤ ਜ਼ਿਆਦਾ ਉਹ ਤਗੜੀ ਹੋ ਜਾਂਦੀ। ਲੇਕਿਨ ਉਸੇ ਵਿਚਕਾਰ ਇਹੋ ਜਿਹੀ ਖਬਰ ਦਾ ਆਉਣਾ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਡਰ ਭੈ ਦਾ ਮਾਹੌਲ ਬਣਾਉਂਦਾ ਹੈ, ਜਿੱਥੇ ਕਿ ਸਰਹੰਦ ਰੇਲਵੇ ਸਟੇਸ਼ਨ ਉੱਪਰ ਮਾਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆਰਡੀਐਕਸ ਦੇ ਨਾਲ ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੰਜਨ ਜਿਹੜਾ ਕਾਫੀ ਨੁਕਸਾਨਿਆ ਗਿਆ ਹੈ, ਜਿਸ ਪਟਰੀ ਉੱਪਰ ਉਹ ਰੇਲ ਗੱਡੀ ਜਾ ਰਹੀ ਸੀਗੀ ਉਹ ਪਟਰੀ ਉਹ ਵੀ ਨੁਕਸਾਨੀ ਗਈ ਤੇ ਡਰਾਈਵਰ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਗਣਤੰਤਰ ਦਿਵਸ ਤੋਂ ਪਹਿਲਾਂ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼, ਬੰਬ ਨਾਲ ਦਹਿਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਪੰਜਾਬ ਦੇ ਸਰਹਿੰਦ ਰੇਲਵੇ ਸਟੇਸ਼ਨ ਦੇ ਉੱਪਰ ਆਰਡੀਐਕਸ ਦੇ ਨਾਲ ਰੇਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬੇਰ ਰਾਤ ਇੱਕ ਵੱਡਾ ਧਮਾਕਾ ਹੁੰਦਾ ਹੈ ਤੇ ਧਮਾਕੇ ਦੇ ਵਿਚਕਾਰ ਇਹ ਵੱਡੇ ਖੁਲਾਸੇ ਹੁੰਦੇ ਨੇ। ਹਾਲਾਂਕਿ ਜਾਂਚ ਹੋ ਰਹੀ ਹੈ ਕਿ ਆਖਿਰਕਾਰ ਇਹ ਸਭ ਕੁਝ ਕਿਵੇਂ ਹੋਇਆ, ਕਿਉਂਕਿ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਰਹਿੰਦ ਰੇਲਵੇ ਸਟੇਸ਼ਨ ਦੇ ਕੋਲ ਆਰਡੀਐਕਸ ਦੱਸਿਆ ਜਾ ਰਿਹਾ ਕਿ ਆਰਡੀਐਕਸ ਦੇ ਨਾਲ ਰੇਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਦੋ ਦਿਨ ਬਾਅਦ ਜਿਹੜਾ ਹੈ ਉਹ ਗਣਤੰਤਰ ਦਿਵਸ ਹੈ, ਛੱਬੀ ਜਨਵਰੀ ਗਣਤੰਤਰ ਦਿਵਸ ਦੇ ਕਰਕੇ ਪੂਰੇ ਦੇਸ਼ ਭਰ ਦੇ ਵਿੱਚ ਇਹ ਜਿਹੜਾ ਤਿਉਹਾਰ ਹੈ ਬੜੇ ਹਰਸ਼ੋਲਾਸ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸੁਰੱਖਿਆ ਉੱਥੇ ਹੋਰ ਜ਼ਿਆਦਾ ਕੜੀ ਹੋ ਜਾਂਦੀ ਹੈ। ਲੇਕਿਨ ਇਹਨਾਂ ਸੁਰੱਖਿਆ ਦੇ ਵਿਚਕਾਰ ਇਹੋ ਜਿਹੀ ਖਬਰ ਦਾ ਆਉਣਾ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਡਰ ਭੈ ਦਾ ਮਾਹੌਲ ਪੈਦਾ ਕਰਦਾ ਹੋ ਸਕਦਾ ਹੈ। ਲੋਕਾਂ ਦੇ ਦਿਲਾਂ 'ਚ ਡਰ ਭੈ ਦਾ ਮਾਹੌਲ ਵੀ ਬਣਿਆ ਜਾ ਸਕਦਾ ਹੈ, ਕਿਉਂਕਿ ਕਿਹੋ ਜਿਹੀ ਵੱਡੀ ਖਬਰ ਆ ਜਾਣੀ, ਕਿਉਂਕਿ ਆਰਡੀਐਕਸ ਦੇ ਨਾਲ ਮਾਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ, ਜੋ ਹੁਣ ਤੱਕ ਖਬਰ ਸਾਹਮਣੇ ਆਈ ਹੈ, ਕਿ ਦੇਰ ਰਾਤ ਇਹ ਵੱਡਾ ਧਮਾਕਾ ਹੁੰਦਾ ਹੈ। ਮਾਲ ਗੱਡੀ ਜਿਹੜੀ ਹੈ, ਉਸ ਦਾ ਇੰਜਨ ਹੈ ਉਹ ਨੁਕਸਾਨਿਆ ਗਿਆ ਤੇ ਉਸ ਦੇ ਨਾਲ ਨਾਲ ਹੀ ਜੋ ਡਰਾਈਵਰ ਉਸ ਮਾਲ ਗੱਡੀ ਨੂੰ ਚਲਾ ਰਿਹਾ ਸੀਗਾ, ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਜਿਹੜੀ ਪਟਰੀ ਹੈ ਜਿਸ ਦੇ ਉੱਪਰ ਇਹ ਧਮਾਕਾ ਹੁੰਦਾ ਹੈ, ਉਹ ਪਟਰੀ ਜਿਹੜੀ ਉਹ ਵੀ ਨੁਕਸਾਨੀ ਗਈ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਕਿਉਂਕਿ ਦੋ ਦਿਨ ਬਾਅਦ ਗਣਤੰਤਰ ਦਿਵਸ ਹੈ। ਇਸ ਤੋਂ ਪਹਿਲਾਂ ਵੀ ਸਕੂਲਸ ਨੂੰ, ਕਾਲਜਸ ਨੂੰ, ਕੋਰਟ ਕੰਪਲੈਕਸ ਨੂੰ ਲਗਾਤਾਰ ਇਹੋ ਜਿਹੀਆਂ ਈਮੇਲਸ ਵੀ ਆ ਰਹੀਆਂ ਸੀਗੀਆਂ, ਲੇਕਿਨ ਈਮੇਲਸ ਕਿਹਨਾਂ ਨੇ ਕੀਤੀਆਂ, ਕਿੱਥੋਂ ਆਈਆਂ, ਇਸ ਦਾ ਵੀ ਹਾਲੇ ਕੋਈ ਵੀ ਪਰਦਾਫਾਸ਼ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ। ਜਾਂਚ ਟੀਮਾਂ ਪਹੁੰਚਦੀਆਂ ਨੇ ਸਕੂਲ ਕਾਲਜਸ ਦੇ ਵਿੱਚ, ਜਿਨ੍ਹਾਂ ਸਕੂਲ ਕਾਲਜਸ ਨੂੰ ਇਹੋ ਜਿਹੀਆਂ ਈਮੇਲਸ ਆਉਂਦੀਆਂ ਨੇ, ਲੇਕਿਨ ਉਸ ਤੋਂ ਬਾਅਦ ਵੀ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ ਕਿ ਇਹ ਈਮੇਲਸ ਕੌਣ ਕਰ ਰਿਹਾ, ਕਿਹਨਾਂ ਵੱਲੋਂ ਈਮੇਲਸ ਕੀਤੀਆਂ ਗਈਆਂ, ਕੌਣ ਡਰਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਦੋ ਦਿਨ ਬਾਅਦ ਗਣਤੰਤਰ ਦਿਵਸ ਹੈ ਤੇ ਉਸ ਤੋਂ ਬਾਅਦ ਸੁਰੱਖਿਆ ਜਿਹੜੀ ਕੜੀ ਹੋ ਜਾਂਦੀ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ, ਹਰ ਇੱਕ ਸੂਬੇ ਦੇ ਵਿੱਚ ਜਿਹੜੀ ਸੁਰੱਖਿਆ ਬਹੁਤ ਜ਼ਿਆਦਾ ਉਹ ਤਗੜੀ ਹੋ ਜਾਂਦੀ। ਲੇਕਿਨ ਉਸੇ ਵਿਚਕਾਰ ਇਹੋ ਜਿਹੀ ਖਬਰ ਦਾ ਆਉਣਾ ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਡਰ ਭੈ ਦਾ ਮਾਹੌਲ ਬਣਾਉਂਦਾ ਹੈ, ਜਿੱਥੇ ਕਿ ਸਰਹੰਦ ਰੇਲਵੇ ਸਟੇਸ਼ਨ ਉੱਪਰ ਮਾਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆਰਡੀਐਕਸ ਦੇ ਨਾਲ ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੰਜਨ ਜਿਹੜਾ ਕਾਫੀ ਨੁਕਸਾਨਿਆ ਗਿਆ ਹੈ। ਜਿਸ ਪਟਰੀ ਉੱਪਰ ਉਹ ਰੇਲ ਗੱਡੀ ਜਾ ਰਹੀ ਸੀਗੀ, ਉਹ ਪਟਰੀ ਉਹ ਵੀ ਨੁਕਸਾਨੀ ਗਈ ਤੇ ਡਰਾਈਵਰ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ।